ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਇਹ ਸਾਰਾ ਗਿਆਨ ਕਮਾਉਣਾ ਪੈਂਦਾ ਵਾ। ਕਮਾਉਣ ਦੇ ਨਾਲ ਸਾਨੂੰ ਇਹ ਰਸ ਆਉਂਦਾ। ਜੇ ਆਪਾਂ ਇਹਨੂੰ ਕਮਾਈਏ ਨਾ ਗਿਆਨ ਨੂੰ, ਤੇ ਫਿਰ ਇਹ ਰਸ ਨਹੀਂ ਆਪਾਂ ਪ੍ਰਾਪਤ ਕਰ ਸਕਦੇ। ਤੇ ਜਿਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਫਿਰ ਆਪਾਂ ਨੂੰ ਸਾਰਾ ਸਮਝਾਇਆ ਵਾ ਵੀ ਭਾਂਡਾ ਧੋਏ ਬੈਸ ਧੂਪ ਦੇਵੋ ਤਉ ਦੂਧੇ ਕੋ ਜਾਵੋ, ਦੂਧ ਕਰਮ ਫੁਨ ਸੁਰਤ ਸਮਾਇਨ ਹੋਏ ਨਿਰਾਸ ਜਮਾਵੋ। ਵੀ ਕਿਸ ਤਰ੍ਹਾਂ ਉਹ ਬੀਬੀਆਂ ਜਦੋਂ ਦੁੱਧ ਭਾਂਡੇ ਵਿੱਚ ਪਾਉਣਾ, ਉਹਨੂੰ ਜਿਹੜਾ ਵਾ ਸਾਫ਼ ਕਰਕੇ ਸੁਕਾ ਕੇ ਤੇ ਫਿਰ ਉਹਦੇ ਵਿੱਚ ਦੁੱਧ ਪਾਇਆ ਜਾਂਦਾ, ਫਿਰ ਉਹਨੂੰ ਜਾ ਗਰਮ ਕਰਕੇ ਤੇ ਉਸ ਅਵਸਥਾ ਦੇ ਵਿੱਚ ਜਾਗ ਲਾਈ ਜਾਂਦੀ ਆ, ਫਿਰ ਉਹ ਜੰਮ ਜਾਂਦਾ। ਤੇ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਹੋਏ ਨਿਰਾਸ ਜਮਾਵੋ, ਕਿ ਸੰਸਾਰ ਵੱਲੋਂ ਸਾਨੂੰ ਜਿਹੜਾ ਵਾ ਉਹ ਨਿਰਾਸ਼ ਹੋਣਾ ਪੈਂਦਾ। ਕਹਿੰਦੇ ਆਸਾ ਵਿੱਚ ਅਤ ਦੁੱਖ ਘਣਾ, ਅਸੀਂ ਚਿੱਤ ਲਾਇਆ ਵਾ ਮਰ ਕਹਿੰਦੇ ਆਸਾ ਦੇ ਨਾਲ। ਕਹਿੰਦੇ ਮਨਮੁਖ ਚਿੱਤ ਲਾਇਆ ਗੁਰਮੁਖ ਭਏ ਨਿਰਾਸ਼ ਪਰਮ ਸੁਖ ਪਾਇਆ। ਹੁਣ ਇਸ ਕਰਕੇ ਜਦੋਂ ਆਪਾਂ ਨਿਰਾਸ਼ ਹੋ ਕੇ ਚੱਲਾਂਗੇ ਸੰਸਾਰ ਵੱਲੋਂ, ਉਪਰਾਮ ਹੋ ਜਾਂਗੇ ਥੋੜਾ ਜਿਹਾ, ਮਨ ਕਰਕੇ ਉਪਰਾਮ ਹੋਣਾ। ਤੇ ਜਦੋਂ ਮਨ ਕਰਕੇ ਆਪਾਂ ਉਪਰਾਮ ਹੋਵਾਂਗੇ ਤੇ ਫਿਰ ਮਰ ਕਹਿੰਦੇ ਹੋਏ ਨਿਰਾਸ਼ ਜਮਾਵੋ, ਤੇ ਫਿਰ ਆਪਾਂ ਕੀ ਕਰਾਂਗੇ? ਜਦੋਂ ਨਿਰਾਸ਼ ਹੋ ਗਏ, ਉਪਰਾਮ ਹੋ ਗਏ, ਪਤਾ ਲੱਗ ਗਿਆ ਵੀ ਇਹ ਤਾਂ ਸਾਰਾ ਕੁਝ ਨਾਸ਼ਵੰਤ ਆ, ਤੇ ਮਹਾਰਾਜ ਕਹਿੰਦੇ ਫਿਰ ਜਪੋ ਤਾਂ ਇੱਕੋ, ਫਿਰ ਆਪਾਂ ਪਰਮੇਸ਼ਰ ਦਾ ਨਾਮ ਜਪਾਂਗੇ। ਕਿਉਂਕਿ ਭੇਦ ਆ ਗਿਆ ਕਿ ਅਵਰ ਨਿਰਾਫਲ, ਵੀ ਜਿਹੜੇ ਕੰਮ ਅਸੀਂ ਕਰਦੇ ਪਏ ਤੇ ਉਹ ਤੇ ਸਾਰਾ ਕੁਝ ਵਿਅਰਥ ਆ। ਤੇ ਫਿਰ ਮਹਾਰਾਜ ਕਹਿੰਦੇ ਵੀ ਜੇ ਹੁਣ ਤੁਸੀਂ ਅੰਮ੍ਰਿਤ ਪੀਣਾ ਚਾਹੁੰਦੇ ਜੇ ਨਾ, ਵੀ ਪਹਿਲੇ ਸਮਿਆਂ ਵਿੱਚ ਬੀਬੀਆਂ ਦੁੱਧ ਰਿੜਕਦੀਆਂ ਸਨ, ਤੇ ਉਹਨਾਂ ਨੇ ਫਿਰ ਉਹ ਉਦਾਹਰਣ ਦਿੱਤੀ ਆਪਾਂ ਨੂੰ ਵੀ ਜਦੋਂ ਉਹਨਾਂ ਨੇ ਫਿਰ ਇਸ ਅਵਸਥਾ ਦੇ ਵਿੱਚ ਰਿੜਕਿਆ ਦੁੱਧ, ਤੇ ਉੱਥੇ ਫਿਰ ਉਹਨਾਂ ਨੇ ਉਦਾਹਰਣ ਦੇ ਕੇ ਆਪਾਂ ਨੂੰ ਸਮਝਾਇਆ। ਉਹ ਕਹਿੰਦੇ ਇਹੋ ਮਨ ਈਟੀ ਹਾਥ ਕਰੋ ਫੁਨ, ਨੇਤਰੋਂ ਨੀਂਦ ਨਾ ਆਵੇ, ਵੀ ਰਸਨਾ ਨਾਮ ਜਪੋ ਤਬ ਮਥੀਐ ਇਨ ਬਿਧ ਅੰਮ੍ਰਿਤ ਪਾਓ। ਆਪਣੀ ਰਸਨਾ ਨਾਲ ਨਾਮ ਜਪੋ ਤੇ ਆਪਣੀ ਆਵਾਜ਼ ਨੂੰ ਸੁਣੋ ਧਿਆਨ ਦੇ ਨਾਲ। ਵੀ ਸਾਡਾ ਮਨ ਸ਼ਬਦ ਚੋਂ ਬੀਬੀਆਂ ਨੇ ਉਂਗਲਾਂ ਦੇ ਵਿੱਚ ਉਹਨਾਂ ਨੇ ਈਟੀਆਂ ਅੜਾ ਲਈਆਂ ਤੇ ਈਟੀਆਂ ਅੜਾ ਕੇ ਤੇ ਉਹਨੂੰ ਦੁੱਧ ਨੂੰ ਰਿੜਕਿਆ ਐਂ ਕਰਕੇ ਮਧਾਣੀ ਦੇ ਨਾਲ। ਤੇ ਇਸੇ ਤਰ੍ਹਾਂ ਆਪਾਂ ਇੱਥੇ ਹੁਣ ਸ਼ਬਦ ਦਾ ਜਿਹੜਾ ਇੱਧਰ ਮਧਾਣਾ ਪਾ ਲਿਆ, ਤੇ ਇਸ ਕਰਕੇ ਫਿਰ ਮਹਾਰਾਜ ਕਹਿੰਦੇ ਇਹੋ ਮਨ ਈਟੀ ਹਾਥ ਕਰੋ ਫੁਨ, ਨੇਤਰੋਂ ਨੀਂਦ ਨਾ ਆਵੇ, ਰਸਨਾ ਨਾਮ ਜਪੋ ਤਬ ਮਥੀਏ ਇਨ ਬਿਧ ਅੰਮ੍ਰਿਤ। ਇਦਾਂ ਅੰਮ੍ਰਿਤ ਤੋਂ ਪ੍ਰਾਪਤ ਕਰ ਸਕਦੇ ਆਪਾਂ ਵੀ ਜਿੱਦਾਂ ਉਹਨਾਂ ਰਿੜਕਿਆ ਧਿਆਨ ਦੇ ਨਾਲ, ਜੁਗਤ ਦੇ ਨਾਲ ਰਿੜਕਿਆ ਤੇ ਵਿੱਚ ਉਹਨਾਂ ਨੇ ਮੱਖਣ ਕੱਢ ਲਿਆ ਦੁੱਧ ਦੇ ਵਿੱਚੋਂ ਰਿੜਕ ਕੇ। ਹੁਣ ਇਸੇ ਤਰ੍ਹਾਂ ਜਦੋਂ ਆਪਣਾ ਮਨ ਬਾਹਰ ਨਹੀਂ ਨਾ ਜਾਵੇਗਾ, ਹੁਣ ਜੇ ਉਹ ਮਧਾਣਾ ਬਾਹਰ ਹੋਵੇ ਤੇ ਫਿਰ ਤਾਂ ਕੁਝ ਨਹੀਂ ਰਿੜਕਿਆ ਜਾਵੇਗਾ। ਜਿੱਦਾਂ ਮਹਾਰਾਜ ਨੇ ਕਹਿਣਾ ਵੀ ਵੀ ਜਿਸ ਤਰ੍ਹਾਂ ਕਿ ਜੇ ਤਾਂ ਕੋਈ ਦਹੀਂ ਨੂੰ ਰਿੜਕੇਗਾ ਤੇ ਕੋਈ ਤੱਥ ਨਿਕਲੂ ਵਿੱਚੋਂ, ਪੰਡਤ ਦਹੀਂ ਵਲੋਈਏ ਭਾਈ ਵਿੱਚੋਂ ਨਿਕਲੇ ਤੱਥ। ਤੇ ਜੇ ਕੋਈ ਹੁਣ ਪਾਣੀ ਨੂੰ ਰਿੜਕੀ ਜਾਊਗਾ ਤੇ ਪਾਣੀ 'ਚ ਕੋਈ ਮਧਾਣੀ ਪਾਊਗਾ ਤੇ ਪਾਣੀ 'ਚੋਂ ਤੇ ਕੁਝ ਨਹੀਂ ਨਿਕਲਣਾ। ਤੇ ਜ਼ਿਆਦਾਤਰ ਜੀਵ ਜਿਹੜੇ ਆ ਉਹਨਾਂ ਨੇ ਪਾਣੀ 'ਚ ਮਧਾਣੀ ਪਾਈ ਹੋਈ ਆ ਵੀ ਸੰਸਾਰ ਦੇ ਵਿੱਚ ਉਹ ਤ੍ਰੈ ਗੁਣਾਂ ਦੀਆਂ ਫੁਰਨਿਆਂ ਦੀਆਂ ਗੱਲਾਂ ਕਰਦੇ ਆ, ਇੱਧਰ ਉੱਧਰ ਦੀਆਂ ਗੱਲਾਂ ਕਰੀ ਜਾਂਦੇ ਆ, ਤੇ ਉਹਨਾਂ ਵਿੱਚੋਂ ਜਿਹੜਾ ਰਸ ਨਿਕਲਣਾ ਉਹ ਤਾਂ ਫਿਰ ਫਿੱਕਾ ਰਸ ਨਿਕਲਣਾ, ਅੰਮ੍ਰਿਤ ਰਸ ਨਹੀਂ ਉਹ।
ਤੇ ਇਸ ਕਰਕੇ ਫਿਰ ਮਹਾਰਾਜ ਨੇ ਸਾਨੂੰ ਇਹ ਗਿਆਨ ਦਿੱਤਾ ਸਾਰਿਆਂ ਨੂੰ ਵੀ ਬਾਣੀ ਵਿੱਚ ਇਹ ਵੀ ਪੰਕਤੀ ਆਉਂਦੀ, ਫਿਰ ਮਹਾਰਾਜ ਨੇ ਕਿਹਾ ਵੀ ਉਹ ਪਾਣੀ ਨੂੰ ਰਿੜਕਦੇ ਆ ਤੇ ਪਾਣੀ ਨੂੰ ਰਿੜਕਣ ਦੇ ਨਾਲ ਜਿਹੜਾ ਵਾ ਉਹ ਉੱਥੋਂ ਕੁਝ ਨਹੀਂ ਪ੍ਰਾਪਤ ਹੁੰਦਾ। ਤੇ ਇਸ ਕਰਕੇ ਹੁਣ ਆਪਾਂ ਜਿਹੜਾ ਵਾ ਇਸ ਅਵਸਥਾ ਦੇ ਵਿੱਚ ਤੱਤ ਦੇ ਨਾਲ ਜੁੜਨਾ ਵਾ ਕਿ ਅੰਮ੍ਰਿਤ ਰਸ ਕੱਢਣਾ ਵਾ, ਵਿੱਚੋਂ ਨਿਕਲੇ ਤੱਥ। ਹੁਣ ਜੀਵ ਜਿਹੜਾ ਵਾ ਉਹਨਾਂ ਨੇ ਵੇਦ ਗ੍ਰੰਥ ਤਾਂ ਪੜ੍ਹ ਲਏ ਤੇ ਪਰ ਉਹਨਾਂ ਦੀ ਤ੍ਰਿਪਤੀ ਨਹੀਂ ਹੋਈ। ਕਹਿੰਦੇ ਸਹਿਸ ਖੱਟੇ ਲੱਖ ਕੋ ਉੱਠ ਧਾਵੈ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਉਹਨਾਂ ਦੇ ਮਨ ਦੀ ਤ੍ਰਿਪਤੀ ਨਹੀਂ ਹੋਈ, ਉਹਨਾਂ ਨੇ ਬੜੇ ਪੈਸੇ ਕਮਾਏ ਸੁੱਖ ਲੈਣ ਵਾਸਤੇ, ਪਰ ਮਨ ਤੇ ਰੱਜਿਆ ਹੀ ਨਹੀਂ। ਸਹਿਸ ਖੱਟੇ ਲੱਖ ਕੋ ਉੱਠ ਧਾਵੇ, ਤ੍ਰਿਪਤ ਆਵੇ ਮਾਇਆ ਪਾਛੇ ਪਾਵੇ। ਅੱਗੇ ਵਾਹਿਗੁਰੂ ਕਿੱਦਾਂ ਬਚਨ ਵਿਖਿਆ ਕੇ ਕਰੇ ਵੀ ਬੜੇ ਤਰੀਕਿਆਂ ਨਾਲ ਉਹਨਾਂ ਨੇ ਇੱਥੇ ਭੋਗ ਵਿਲਾਸ ਕਰਦੇ ਆ ਵਿਖਿਆ ਦੇ ਸੰਸਾਰ ਦੇ ਅੰਦਰ ਜ਼ਹਿਰ ਦੇ ਇਕੱਠੀ ਕੀਤੀ ਤੇ ਮਹਾਰਾਜ ਕਹਿੰਦੇ ਉਹ ਖੱਪ ਖੱਪ ਮਰੇ ਹੈ, ਤੇ ਉਹ ਫਿਰ ਇੱਥੇ ਖੁਆਰ ਹੁੰਦੇ ਖੱਪਦੇ ਆ।
ਅਨੇਕ ਭੋਗ ਬਿਖਿਆ ਕੇ
ਹੁਣ ਇਸ ਕਰਕੇ ਫਿਰ ਮਹਾਰਾਜ ਨੇ ਆਪਾਂ ਨੂੰ ਇਹ ਸੰਗਤ ਬਖਸ਼ੀ ਆ ਵੀ ਜੇ ਆਪਾਂ ਸੰਗਤ ਕਰਾਂਗੇ ਨਾ ਤੇ ਸੰਗਤ ਦੇ ਵਿੱਚ ਆਣ ਕੇ ਸਾਰਾ ਇਹ ਭੇਦ ਖੁੱਲ ਜਾਂਦਾ। ਜਿਸ ਤਰ੍ਹਾਂ ਹੁਣ ਗੁਰੂ ਅਮਰਦਾਸ, ਗੁਰੂ ਅੰਗਦ ਪਾਤਸ਼ਾਹ ਨੇ ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਕੀਤੀ ਤੇ ਸੰਗਤ ਕਰਨ ਦੇ ਨਾਲ ਉਹਨਾਂ ਨੂੰ ਸਾਰਾ ਇਹ ਗਿਆਨ ਆਇਆ। ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ। ਕਹਿੰਦੇ ਤਾ ਤੇ ਅੰਗਦ ਅੰਗ ਸੰਗ ਭਇਓ, ਉਹਨਾਂ ਨੂੰ ਸਾਰਾ ਭੇਦ ਆਈ ਗਿਆ। ਜਦੋਂ ਜਿਵੇਂ ਜਿਵੇਂ ਸੰਗਤ ਕੀਤੀ ਮੈਂ ਉਹਨਾਂ ਨੇ ਕਹਿੰਦੇ ਇਸੇ ਤਰ੍ਹਾਂ ਫਿਰ ਜਦੋਂ ਭੱਟ ਸਾਹਿਬਾਨਾਂ ਨੇ ਵਡਿਆਈ ਕੀਤੀ ਫਿਰ ਉਹ ਸੰਗਤ ਦੀ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਟਾਈ। ਵੀ ਇਹ ਉੱਤਮ ਪੰਥ ਪਤਾ ਲੱਗਾ ਉਹਨਾਂ ਨੂੰ। ਹੁਣ ਆਪਾਂ ਜਿੱਦਾਂ ਸੰਗਤ ਵਿੱਚ ਆਏ ਆ ਤੇ ਆਪਾਂ ਨੂੰ ਇਹ ਉੱਤਮ ਪੰਥ ਦਾ ਭੇਦ ਆ ਗਿਆ, ਨਾਮ ਦਾ ਭੇਦ। ਕਿ ਜਦੋਂ ਆਪਾਂ ਸੰਗਤ ਕਰਨਾ ਸ਼ੁਰੂ ਕਰ ਦਿੰਦੇ ਨਾ, ਨਾਲ ਨਾਲ ਬਾਣੀ ਬਾਣੀ ਪੜ੍ਹਦੇ, ਜਦੋਂ ਆਪਾਂ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਆ ਤੇ ਫਿਰ ਨਾਲ ਨਾਲ ਫਿਰ ਇਹ ਹੌਲੀ ਹੌਲੀ ਭੇਦ ਖੁੱਲਦਾ ਜਾਂਦਾ। ਤੇ ਇਸ ਕਰਕੇ ਫਿਰ ਜਦੋਂ ਜੀਵ ਨਹੀਂ ਬਾਣੀ ਮਤਲਬ ਕਿ ਸੰਗਤ ਨਹੀਂ ਕਰਦੇ ਤੇ ਉਹ ਆਪਣੇ ਉਹ ਕਹਿੰਦੇ ਆ ਵੀ ਅਸੀਂ ਬੜੇ ਅਸੀਂ ਘਰ ਦੇ ਵਿੱਚ ਪੋਥੀਆਂ ਰੱਖੀਆਂ ਵਾ, ਚਲੋ ਮਾੜੀ ਗੱਲ ਨਹੀਂ ਵੀ ਟੀਕੇ ਰੱਖੇ ਅਸੀਂ ਪੜ੍ਹਦੇ ਆ, ਪਰ ਮਹਾਰਾਜ ਕਹਿੰਦੇ ਉਹ ਮੁਖ ਤੇ ਪੜ੍ਹਤਾ, ਮੁਖ ਦੇ ਨਾਲ ਹੀ ਪੜ੍ਹਿਆ ਨਾ ਟੀਕਾ ਸਹਿਤ, ਪਰ ਕਮਾਇਆ ਨਹੀਂ। ਹਿਰਦੇ ਰਾਮ ਨਹੀਂ ਪੂਰਨ ਰਹਿਤ, ਉਪਦੇਸ਼ ਕਰੇ ਕਰ ਲੋਕ ਦ੍ਰਿੜਾਵੇ। ਆਪਣਾ ਕਹਿਆ ਕਮਾਉਣਾ ਤੇ ਆਪ ਸੀ, ਆਪ ਤੇ ਕਮਾਇਆ ਨਹੀਂ ਤੇ ਦੂਜਿਆਂ ਨੂੰ ਦ੍ਰਿੜ ਕਰਾਈ ਗਏ ਵੀ ਆਓ ਮਹਾਰਾਜ ਉੱਥੇ ਗਏ ਸੀ, ਉੱਥੇ ਮਹਾਰਾਜ ਨੇ ਜਾ ਕੇ ਆਹ ਕੌਤਕ ਕੀਤਾ, ਉੱਥੇ ਜਾ ਕੇ ਗੁਰੂ ਸਾਹਿਬਾਂ ਨੇ ਇਸ ਤਰ੍ਹਾਂ ਕੌਤਕ ਕੀਤਾ ਹਨਾ। ਪਰ ਉਹਨਾਂ ਨੇ ਆਪ ਨਹੀਂ ਉਹਨੂੰ ਕਮਾਇਆ ਉਸ ਚੀਜ਼ ਨੂੰ।
ਤੇ ਮਹਾਰਾਜ ਨੇ ਕਿਹਾ ਸੀ ਵੀ ਤੁਸੀਂ ਪ੍ਰਥਮੇ ਮਨ ਪ੍ਰਬੋਧੇ ਆਪਣਾ, ਪਾਛੇ ਅਵਰ ਰਿਝਾਵੇ, ਆਪ ਕਮਾਉਣਾ ਸੀ। ਕਹਿੰਦੇ ਗੁਰ ਕੀ ਕਰਨੀ ਕਾਹੇ ਧਾਵੋ। ਹੁਣ ਜ਼ਿਆਦਾਤਰ ਲੜਾਈ ਕਾਹਦੀ ਆ? ਵੀ ਜੋ ਗੁਰੂ ਸਾਹਿਬਾਂ ਨੇ ਕੀਤਾ ਉਹਦੇ ਉੱਤੇ ਸ਼ੰਕੇ ਪੈਦਾ ਕੀਤੇ ਕੀਤੇ ਜੀਵਾਂ ਨੇ। ਕਿਹਨਾਂ ਨੇ ਕੀਤੇ? ਸਾਡੇ ਵਰਗੇ ਪ੍ਰਚਾਰਕਾਂ ਨੇ, ਕਿ ਇਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ, ਕਿਉਂਕਿ ਪ੍ਰੈਕਟੀਕਲ ਨਹੀਂ ਉਹਨਾਂ ਦਾ। ਤੇ ਜਿਹਦਾ ਪ੍ਰੈਕਟੀਕਲ ਨਹੀਂ ਹੋਊਗਾ ਤੇ ਉਹਨੇ ਉਹਦੇ ਉਹਦਾ ਆਪਣਾ ਮਰ ਕਹਿੰਦੇ ਮਨਮੁਖ ਮਤ ਕਾਚੀ ਮਨੂਆ ਡੋਲੇ, ਉਹਦਾ ਆਪਣਾ ਮਨ ਨਹੀਂ ਉਹਦੇ ਉੱਤੇ ਪੱਕਾ ਹੁੰਦਾ। ਉਹ ਫਿਰ ਕਰੇ ਨਾ ਅਕਥ ਕਹਾਣੀ, ਕਥੇ ਨਾ ਅਕਥ ਕਹਾਣੀ, ਉਹ ਅਕਥ ਕਹਾਣੀ ਦੀ ਵਿਚਾਰ ਨਹੀਂ ਕਰਦਾ, ਉਹ ਇੱਧਰ ਉੱਧਰ ਦੀਆਂ ਗੱਲਾਂ ਕਰੀ ਜਾਵੇਗਾ, ਸੱਚ ਦੀ ਕੋਈ ਗੱਲ ਨਹੀਂ ਸੁਣਾਵੇਗਾ ਸਾਨੂੰ। ਤੇ ਇਸ ਕਰਕੇ ਫਿਰ ਉਹਨਾਂ ਦਾ ਆਪਣਾ ਵਿਸ਼ਵਾਸ ਨਹੀਂ ਹੁੰਦਾ ਤੇ ਉਹ ਫਿਰ ਸ਼ੰਕੇ ਪੈਦਾ ਕਰ ਦਿੰਦੇ ਆ। ਜਿਸ ਤਰ੍ਹਾਂ ਹੁਣ ਕਈਆਂ ਆਪ ਵੇਖੋ ਆਪਣੇ ਇਤਿਹਾਸ ਦੇ ਉੱਤੇ ਕਿੰਨੇ ਸ਼ੰਕੇ ਅੱਜ ਜੀਵਾਂ ਦੇ ਮਨਾਂ ਦੇ ਵਿੱਚ ਆ, ਵੀ ਕੋਈ ਕਹਿੰਦਾ ਵੀ ਇਸ ਤਰ੍ਹਾਂ ਨਹੀਂ ਹੋ ਸਕਦਾ ਨਾ। ਤੇ ਹੁਣ ਉਸ ਅਵਸਥਾ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਨਾਂ ਗੱਲਾਂ ਤੋਂ ਨਾ ਲੜੋ, ਜੋ ਤੁਹਾਨੂੰ ਗੁਰੂ ਨੇ ਕਿਹਾ ਉਹ ਕਰੋ। ਕਹਿੰਦੇ ਗੁਰ ਕੀ ਕਰਨੀ ਕਾਹੇ ਧਾਵੋ, ਗੁਰ ਕਹਿਆ ਸੋ ਸਾਕਾਰ ਕਮਾਵੋ। ਜੋ ਗੁਰੂ ਨੇ ਕਿਹਾ ਉਹ ਕੰਮ ਤੇ ਤੁਸੀਂ ਕਰਦੇ ਨਹੀਂ ਪਏ, ਤੇ ਗੁਰੂ ਨੇ ਜੋ ਕੀਤਾ ਉਹਦੇ ਉੱਤੇ ਉਹ ਤੋਂ ਤੁਸੀਂ ਲੜੀ ਜਾਂਦੇ ਇੱਕ ਦੂਸਰੇ ਦੇ ਨਾਲ। ਪ੍ਰੈਕਟੀਕਲ ਕਰਕੇ ਵੇਖ ਲਓ, ਕਹਿੰਦੇ ਜੇ ਤੁਸੀਂ ਪ੍ਰੈਕਟੀਕਲ ਕਰੋਗੇ, ਸਿਮਰਨ ਕਰੋਗੇ, ਅਭਿਆਸ ਕਰੋਗੇ ਤੇ ਫਿਰ ਤੁਹਾਨੂੰ ਆਪੇ ਪਤਾ ਲੱਗ ਸਕਦਾ, ਫਿਰ ਗੁਰੂ ਦੀ ਤਾਕਤ ਦਾ ਪਤਾ ਲੱਗੇਗਾ ਤੁਹਾਨੂੰ। ਸਮਰੱਥ ਗੁਰਦੇਵ ਆ ਨਾ। ਹੁਣ ਜਿਨ੍ਹਾਂ ਨੂੰ ਗੁਰੂ ਦੀ ਤਾਕਤ ਦਾ ਪਤਾ ਲੱਗਾ ਪਤਾ ਲੱਗਾ ਤੇ ਉਹਨਾਂ ਨੇ ਫਿਰ ਗੁਰੂ ਦੀ ਵਡਿਆਈ ਕੀਤੀ ਆ। ਸੋ ਇਸ ਕਰਕੇ ਜਿਤੜੇ ਫਲ ਮਨ ਬਾਛੀਏ ਤਿਤੜੇ ਸਤਿਗੁਰ ਪਾਸ। ਹੁਣ ਇਸ ਕਰਕੇ ਫਿਰ ਗੁਰੂ ਦੀ ਜਿਹੜੀ ਆ ਮਹਿਮਾ ਉਹਨਾਂ ਦੇ ਨਾ ਵੀ ਗੁਰ ਕੀ ਮਹਿਮਾ ਦਾ ਬਚਨ ਆਉਂਦਾ ਗੁਰਬਾਣੀ ਵਿੱਚ ਨਾ, ਮਹਿਮਾ ਕਥਨ ਨਾ ਜਾਏ ਗੁਰ ਸਮਰੱਥ ਦੇਵ।
ਗੁਰ ਸਮਰੱਥ।
ਉਹਦੀ ਮਹਿਮਾ ਗੁਰੂ ਦੀ ਬਿਆਨ ਨਹੀਂ ਕੀਤੀ ਜਾ ਸਕਦੀ ਸ਼ਬਦਾਂ ਦੇ ਵਿੱਚ। ਇਹਦਾ ਉਹਦੀ ਖੁਸ਼ੀ ਆ, ਉਹਦੀ ਪ੍ਰਸੰਨਤਾ ਵਾ ਜਿਹੜੀ ਉਹਨੇ ਆਪਾਂ ਨੂੰ ਇਹ ਸੱਚੀ ਸੰਗਤ ਦਿੱਤੀ ਆ, ਤੇ ਆਪਾਂ ਸੰਗਤ ਵਿੱਚ ਬੈਠ ਕੇ ਜਿਹੜਾ ਵਾ ਇਸ ਅਵਸਥਾ ਦੇ ਵਿੱਚ ਆਪਣੇ ਜੀਵਨ ਨੂੰ ਜਿਹੜਾ ਵਾ ਉਹ ਸਵਾਰ ਰਹੇ ਆ। ਇਸ ਕਰਕੇ ਆਪਾਂ ਮਹਾਰਾਜ ਕਹਿੰਦੇ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਸੋ ਇਸ ਕਰਕੇ ਜਿਨ੍ਹਾਂ ਗੁਰਮੁਖਾਂ ਨੇ ਫਿਰ ਇਹ ਕਮਾਇਆ ਜੀਵਨ ਦੇ ਵਿੱਚ, ਉਹਨਾਂ ਦੇ ਮਨ 'ਚ ਕੋਈ ਸ਼ੰਕਾ ਨਹੀਂ। ਹੁਣ ਉਹ ਮਹਾਰਾਜ ਕਹਿੰਦੇ ਉਹ ਉਹਨਾਂ ਦਾ ਮਨ ਸੁੰਨ 'ਚ ਆ ਗਿਆ, ਸਰੋਵਰ 'ਚ ਆ ਗਿਆ। ਛੂਟੇ ਸੰਸਾ ਮਿਟ ਜਾਏ ਦੁੱਖ, ਉਹਨਾਂ ਦੇ ਸਾਰੇ ਦੁੱਖ ਖਤਮ ਹੋ ਗਏ। ਹੁਣ ਦੂਜਿਆਂ ਦੇ ਦੁੱਖ ਨਹੀਂ, ਉਹ ਵਿਚਾਰ ਨਹੀਂ ਖਤਮ ਹੋਏ। ਦੁੱਖ ਕਾਹਦੇ ਕਰਕੇ? ਵਿਚਾਰਾਂ ਕਰਕੇ, ਫੁਰਨਿਆਂ ਕਰਕੇ। ਉਹਨਾਂ ਦਾ ਮਨ ਸੁੰਨ ਵਿੱਚ ਨਹੀਂ ਜਾਂਦਾ, ਉਹਨਾਂ ਦੇ ਸ਼ੰਕੇ ਨਹੀਂ ਖਤਮ ਹੁੰਦੇ। ਮਹਾਰਾਜ ਕਹਿੰਦੇ ਮਾਇਆ ਫਾਸ ਬੰਧ ਨਹੀਂ ਫਾਰੇ, ਅਰ ਮਨ ਸੁੰਨ ਨਾ ਲੁਕੇ, ਉਹਨਾਂ ਦਾ ਮਨ ਕਦੀ ਸੁੰਨ ਵਿੱਚ ਲੁਕਦਾ ਲੁਕਿਆ ਹੀ ਨਹੀਂ ਜਾ ਕੇ, ਤੇ ਉਹਨਾਂ ਦਾ ਸ਼ੰਕਾ ਨਹੀਂ ਦੂਰ ਹੁੰਦੇ, ਸ਼ੰਕੇ ਨਹੀਂ ਦੂਰ ਹੁੰਦੇ। ਉਹ ਕਹਿੰਦੇ ਸੁੰਨ ਕੀ ਹੁੰਦੀ ਹੈ, ਸੁੰਨ ਸਮਾਧ ਅਨਹਦ ਨਾਦ ਕੀ ਹੁੰਦਾ, ਵੀ ਇਹ ਤਾਂ ਕੋਈ ਐਸੀ ਸੁਣਿਆ ਹੀ ਨਹੀਂ ਕਦੀ। ਤੇ ਇਸ ਕਰਕੇ ਉਹਨਾਂ ਦਾ ਹੁਣ ਪ੍ਰੈਕਟੀਕਲ ਨਹੀਂ ਹੁੰਦਾ। ਤੇ ਇਸ ਕਰਕੇ ਫਿਰ ਉਹ ਜਿਹੜੇ ਇਸ ਅਵਸਥਾ ਦੇ ਵਿੱਚ ਉਹਨਾਂ ਦੇ ਮਨ 'ਚ ਸ਼ੰਕੇ ਪੈਦਾ ਹੋ ਜਾਂਦੇ ਆ। ਤੇ ਇਸ ਕਰਕੇ ਮਹਾਰਾਜ ਕਹਿੰਦੇ ਜਿੰਨਾ ਚਿਰ ਮਨ ਸੁੰਨ ਵਿੱਚ ਨਹੀਂ ਪ੍ਰਵੇਸ਼ ਕਰਦਾ ਤੇ ਇਹ ਸ਼ੰਕੇ ਸਾਡੇ ਦੂਰ ਨਹੀਂ ਹੁੰਦੇ। ਤੇ ਸਿਮਰਨ ਕਰਨ ਦੇ ਨਾਲ ਆਪਾਂ ਸਿੱਧਾ ਹੀ ਸੁੰਨ ਵਿੱਚ ਪ੍ਰਵੇਸ਼ ਹੋ ਜਾਂਦੇ ਹਾਂ। ਜਿਹਨੂੰ ਮਹਾਰਾਜ ਕਹਿੰਦੇ ਬੰਦੇ ਖੋਜ ਹਲ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਇਸ ਕਰਕੇ ਜਦੋਂ ਤੁਸੀਂ ਸਿੱਧਾ ਹੀ ਸੁਣ ਸਿਮਰਨ ਕਰੋ, ਕਿਸ ਦੀ ਨਾ ਸੁਣੋ। ਗੁਰੂ ਨੇ ਆਪਾਂ ਨੂੰ ਇਹ ਬਚਨ ਸੁਣਾਇਆ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਇਹ ਕਹਿੰਦੇ ਗੁਰ ਕੀ ਮਤ ਤੂੰ ਲੇਹ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਵੀ ਕਿਸੇ ਵੀ ਸਿਆਣੇ ਸਿਆਣੇ ਦੇ ਕੋਲ ਜਾਣ ਦੀ ਲੋੜ ਨਹੀਂ, ਕਿਸੇ ਕੋਲ ਪੁੱਛਣ ਦੀ ਲੋੜ ਨਹੀਂ, ਪੜ੍ਹੇ ਕੇ ਪੁੱਛਣ ਜਾਓ। ਵੀ ਪੜ੍ਹੇ ਲਿਖੇ ਨੂੰ ਕੋਈ ਪੁੱਛਣ ਦੀ ਲੋੜ ਨਹੀਂ, ਮਹਾਰਾਜ ਨੇ ਸਿੱਧਾ ਹੀ ਆਪਾਂ ਨੂੰ ਗਿਆਨ ਦਿੱਤਾ ਹੋਇਆ। ਕਹੋ ਕਬੀਰ ਅੱਖਰ ਦੋਏ ਭਾਖ, ਹੋਏਗਾ ਖਸਮ ਤਾਂ ਲਏਗਾ ਰਾਖ। ਵੀ ਤੁਸੀਂ ਅਭਿਆਸ ਸ਼ੁਰੂ ਕਰ ਦਿਓ ਤੇ ਮਹਾਰਾਜ ਕਹਿੰਦੇ ਜੇ ਤੁਸੀਂ ਉਸ ਤਰੀਕੇ ਨਾਲ ਮੈਂ ਕਹਿੰਦੇ ਟੁੱਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜੂਰ ਖੁਦਾਏ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੀ। ਹੁਣ ਵੇਖੋ ਜਦੋਂ ਆਪਣੇ ਇੱਥੇ ਆਪਾਂ ਸਿੱਧਾ ਹੀ ਧਿਆਨ ਆਪਣਾ ਇੱਥੇ ਲੈ ਆਵਾਂਗੇ ਨਾ, ਕਿ ਇੱਥੋਂ ਆਵਾਜ਼ ਨੂੰ ਪਕੜਨਾ, ਵੀ ਜਦੋਂ ਸਾਡੀ ਆਵਾਜ਼ ਇੱਥੋਂ ਅੰਦਰ ਜਾਂਦੀ ਆ ਤੇ ਆਪਾਂ ਵਾਹੇ ਕਹਿਣਾ ਤੇ ਇੱਥੋਂ ਆਵਾਜ਼ ਨੂੰ ਪਕੜ ਲੈਣਾ। ਧਿਆਨ ਸਾਡਾ ਇੱਥੇ ਹੋਵੇ, ਧੁੰਨ ਮੈਂ ਧਿਆਨ, ਤੇ ਇਹਨੂੰ ਕਹਿੰਦੇ ਆ ਵੀ ਟੁੱਕ ਦਮ ਕਰਾਰੀ। ਹੋਰ ਸਾਡਾ ਕਿਤੇ ਨਹੀਂ ਧੁੰਨ। ਜਦੋਂ ਆਪਾਂ ਸਿਮਰਨ ਕਰਨਾ ਨਾ, ਜਿਹੜੇ ਨਵੇਂ ਗੁਰਮੁਖ ਉਹ ਧਿਆਨ ਨਾਲ ਸੁਣ ਲੈਣ ਵੀ ਸਵਾਸ ਅੰਤਰਗਤ ਜਾਂਦਾ ਤੇ ਆਵਾਜ਼ ਨੂੰ ਸੁਣਨਾ ਕੰਨਾਂ ਨਾਲ ਤੇ ਵਾਹੇ ਕਹਿਣਾ। ਫਿਰ ਜਦੋਂ ਸਵਾਸ ਬਾਹਰ ਆਉਂਦਾ ਗੁਰੂ ਬੋਲਣਾ, ਨੇਤਰ ਬੰਦ ਕਰਕੇ ਆਪਣੀ ਆਵਾਜ਼ ਨੂੰ ਕੰਨਾਂ ਨਾਲ ਸੁਣਨਾ। ਤੇ ਜਦੋਂ ਲਗਾਤਾਰ ਇਹਨੂੰ ਆਵਾਜ਼ ਨੂੰ ਕੰਨਾਂ ਦੇ ਨਾਲ ਸੁਣਾਂਗੇ, ਮਨ ਵਿਚਾਰਾਂ ਤੋਂ ਰਹਿਤ ਹੋ ਕੇ ਸੁੰਨ ਵਿੱਚ ਚੱਲ ਜਾਏਗਾ। ਤੇ ਸੁੰਨ ਸਾਡੇ ਮਨ ਦਾ ਘਰ ਆ। ਸਤਿਗੁਰ ਤੇ ਪਾਏ ਵਿਚਾਰਾ, ਸੁੰਨ ਸਮਾਧ ਸੱਚੇ ਘਰ ਬਰਾ। ਸੁੰਨ ਸਾਡਾ ਕੀ ਆ?
ਘਰ।
ਘਰ ਆ ਸਾਡੇ ਮਨ ਦਾ। ਜੋ ਆਪਾਂ ਪੜ੍ਹਦੇ ਨਾ, ਨਿਜ ਘਰ ਮਹਿਲ ਪਾਵੋ ਸੁਖ, ਸਹਜੇ ਬਹੁਰ ਨਾ ਹੋਏਗੋ ਫੇਰਾ। ਉਹਨੂੰ ਨਿਜ ਘਰ ਕਹਿ ਦਿੱਤਾ, ਸਾਡੇ ਮਨ ਦਾ ਨਿੱਜੀ ਘਰ ਆ ਸੁੰਨ, ਉੱਥੇ ਜਾ ਕੇ ਸਾਡੇ ਮਨ ਨੂੰ ਸੁੱਖ ਮਿਲੇਗਾ। ਸੋ ਇਸ ਕਰਕੇ ਆਪਾਂ ਇਹ ਸਾਰਿਆਂ ਨੇ ਕੋਸ਼ਿਸ਼ ਕਰਨੀ ਵੀ ਸੁੰਨ ਵਿੱਚ ਪ੍ਰਵੇਸ਼ ਕਰਨਾ। ਜਦੋਂ ਆਪਾਂ ਸੁੰਨ ਵਿੱਚ ਜਾਣ ਆਉਣ ਲੱਗ ਪਏ, ਜਾਣਾ ਆਉਣਾ ਸਾਡਾ ਆਪਣੇ ਘਰ ਵਿੱਚ ਬਣ ਗਿਆ, ਤੇ ਉੱਥੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਇਹ ਜਿਹੜੀ ਮਾਇਆ ਵਾ ਇਹ ਆਗਿਆਕਾਰ ਬਣ ਜਾਂਦੀ ਹੈ।
ਠੀਕ ਹੈ ਨਾ? ਕਹਿੰਦੇ ਆਵਣ ਜਾਣ ਇੱਕ ਖੇਲ ਬਣਾਇਆ ਆਗਿਆਕਾਰੀ, ਇਹ ਮਾਇਆ ਆਗਿਆਕਾਰ ਹੋ ਜਾਂਦੀ ਹੈ। ਪਰ ਆਪਾਂ ਘਰ ਨਹੀਂ ਜਾਂਦੇ। ਤੇ ਹੁਣ ਘਰ ਕੌਣ ਨਹੀਂ ਜਾਣ ਦਿੰਦਾ? ਮਾਇਆ ਨਹੀਂ ਜਾਣ ਦਿੰਦੀ ਸਾਨੂੰ। ਮਾਇਆ ਕੀ ਆ? ਵਿਚਾਰ। ਮਾਇਆ ਵਿਚਾਰ ਆ ਸਾਡੇ, ਫੁਰਨੇ ਆ। ਠੀਕ ਹੈ, ਰਜਗੁਣ ਤਮ ਗੁਣ ਸਤਗੁਣ ਕਹੀਏ ਇਹ ਤੇਰੀ ਸਭ, ਇਹ ਗੱਲਾਂ ਸਿੱਖ ਕੇ ਆਪਾਂ ਅੱਗੇ ਪ੍ਰਚਾਰ ਕਰਨਾ ਵਾ। ਠੀਕ ਹੈ ਨਾ? ਇਸ ਕਰਕੇ ਆਪਾਂ ਵਾਰ-ਵਾਰ ਕਿਉਂ ਕਰਦੇ ਆ ਇਹ ਵਿਚਾਰ ਬਚਨ, ਕਿ ਇਹ ਜੋ ਆਪਾਂ ਸਿੱਖ ਲਿਆ ਪਹਿਲਾਂ ਤਾਂ ਆਪਣੇ ਮਨ 'ਚ ਵਸਾ ਲਈਏ ਚੀਜ਼ ਨੂੰ, ਆਪ ਦ੍ਰਿੜ ਕਰ ਲਈਏ, ਤੇ ਫਿਰ ਆਪਾਂ ਇਸ ਚੀਜ਼ ਨੂੰ ਅੱਗੇ ਪ੍ਰਚਾਰ ਕਰੀਏ, ਘਰ ਘਰ ਵਿੱਚ ਜਾ ਕੇ ਆਪਾਂ ਇਸ ਚੀਜ਼ ਦੇ ਬਾਰੇ ਦੱਸੀਏ ਵੀ ਇਸ ਅਵਸਥਾ ਦੇ ਵਿੱਚ ਆਪਾਂ ਕਿਸ ਤਰ੍ਹਾਂ ਮਾਇਆ ਤੋਂ ਰਹਿਤ ਹੋਣਾ। ਬਿਸ਼ਨ ਕੀ ਮਾਇਆ ਤੇ ਹੋਏ ਭਿੰਨ, ਕਰਮ ਕਰਮ ਕਰਤ ਹੋਵੈ ਨਿਹਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਉਹਨਾਂ ਨੂੰ ਦੱਸੋ ਵੀ ਜਦੋਂ ਸਿਮਰਨ ਕਰਨਾ ਤੇ ਕੋਈ ਫਲ ਦੀ ਇੱਛਾ ਨਹੀਂ ਰੱਖਣੀ। ਕਾਹੂ ਫਲ ਕੀ ਇੱਛਾ ਨਹੀਂ ਬਾਸੈ, ਕੇਵਲ ਭਗਤ ਕੀਰਤਨ ਸੰਗ ਰਾਸੇ। ਉਹਨਾਂ ਨੂੰ ਦੱਸੋ ਕਿ ਜਦੋਂ ਭਗਤੀ ਕਰਨੀ ਤੇ ਫਿਰ ਫਲ ਦੀ ਇੱਛਾ ਨਹੀਂ ਰੱਖਣੀ, ਬਸ ਰੱਬ ਦੇ ਨਾਮ ਦੀ ਇੱਛਾ ਰੱਖਣੀ। ਕਾਹੂ ਫਲ ਕੀ ਇੱਛਾ ਨਹੀਂ ਬਾਸੈ, ਕੇਵਲ ਭਗਤ ਕੀਰਤਨ ਸੰਗ ਰਾਚੇ। ਇਹ ਫਿਰ ਆਪਾਂ ਦੱਸਣਾ ਘਰਾਂ ਵਿੱਚ ਜਾ ਕੇ ਕਿ ਇਹ ਮਾਇਆ ਵਾ ਤੇ ਇਹ ਤੋਂ ਵੱਖ ਹੋ ਜਾਣਾ ਆਪਾਂ, ਵਿਚਾਰਾਂ ਤੋਂ ਛੱਡ ਦੇਣਾ। ਤ੍ਰੈ ਗੁਣ ਤੇ ਪ੍ਰਭ, ਇਹਨਾਂ ਤ੍ਰੈ ਗੁਣਾਂ ਤੋਂ ਪਰਮੇਸ਼ਰ ਦੂਰ ਆ। ਤੇ ਇਸ ਕਰਕੇ ਮਹਾਰਾਜ ਕਹਿੰਦੇ ਆਪਣੇ ਤੇ ਕਿਰਪਾ ਕੀਤੀ, ਕਹਿੰਦੇ ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਉਹ ਪ੍ਰਸੰਨ ਹੋਇਆ ਆਪਣੇ ਤੇ, ਆਪਾਂ ਨੂੰ ਇਹ ਗਿਆਨ ਉਹਨੇ ਦਿੱਤਾ, ਸੰਗਤ ਦਿੱਤੀ, ਤੇ ਆਪਾਂ ਨੂੰ ਸਾਰਾ ਇਹ ਭੇਦ ਆ ਗਿਆ। ਸੋ ਇਸ ਕਰਕੇ ਆਪਾਂ ਜਦੋਂ ਆਪਣਾ ਆਪਣੇ ਘਰ ਵਿੱਚ ਇਸ ਤਰ੍ਹਾਂ ਸੌ ਜਾਣਾ ਆਉਣਾ ਬਣਿਆ ਹੋਵੇਗਾ ਸੁੰਨ ਵਿੱਚ, ਤੇ ਫਿਰ ਆਪਾਂ ਭਰੋਸੇ ਦੇ ਨਾਲ ਵਿਚਾਰ ਕਰ ਸਕਦੇ ਹਾਂ। ਸਾਡੇ ਮਨ 'ਚ ਭਰੋਸਾ ਹੋਊਗਾ ਤੇ ਆਪਾਂ ਮਹਾਰਾਜ ਕਹਿੰਦੇ ਫਿਰ ਆਪਾਂ ਅੱਗੇ ਇਸ ਚੀਜ਼ ਨੂੰ ਦ੍ਰਿੜ ਕਰ ਗਹੋ ਨਾਮ ਹਰ ਵਥ, ਇਹੋ ਤਨ ਸੰਚੋ ਹੋਵੋ ਭਗਵੰਤ, ਭਗਵੰਤ ਦਾ ਹੀ ਰੂਪ ਹੋ ਜਾਂਗੇ। ਤੇ ਇਸ ਕਰਕੇ ਮਹਾਰਾਜ ਨੇ ਦੱਸਿਆ ਵੀ ਨਾਨਕ ਗੁਰਮੁਖ ਆਪ ਪਛਾਣੈ ਪ੍ਰਭ ਜੈਸੇ ਅਵਿਨਾਸੀ। ਆਪਣੇ ਆਪ ਦੀ ਪਛਾਣ ਆ ਗਈ ਤੇ ਮਨ ਨੇ ਪਰਮਾਤਮਾ ਦਾ ਹੀ ਰੂਪ ਹੋ ਜਾਣਾ। ਸੋ ਇਸ ਕਰਕੇ ਆਪਾਂ ਸਾਰਿਆਂ ਨੇ ਇਹੋ ਹੀ ਕੋਸ਼ਿਸ਼ ਕਰਨੀ ਆ ਵੀ ਸੋ ਪਹਿਲਾਂ ਸੁੰਨ ਤੱਕ ਪਹੁੰਚੀਏ, ਸੁੰਨ ਤੋਂ ਅੱਗੇ ਫਿਰ ਜਿਹੜਾ ਵਾ ਅੱਗੇ ਜਿਹੜਾ ਸਫ਼ਰ ਆ ਉਹ ਮਹਾਰਾਜ ਕਹਿੰਦੇ ਸਹਿਜ ਸੁੰਨ ਸਹਿਜ ਮੈਂ ਰਿਆ ਸਮਾਏ, ਵੀ ਸਮਾਏ ਰਹੀਏ ਉੱਥੇ। ਤੇ ਮਹਾਰਾਜ ਕਹਿੰਦੇ ਜਦੋਂ ਸੁੰਨ ਸਹਿਜ ਵਿੱਚ ਰਵਾਂਗੇ, ਨਿਜ ਘਰ, ਸੁੰਨ ਨੂੰ ਨਿਜ ਘਰ ਕਿਹਾ ਵਾ, ਤੇ ਕਹਿੰਦੇ ਨਿਜ ਘਰ ਬੈਸ ਸਹਿਜ ਕਰ ਲਈਏ, ਸੁੰਨ ਤੋਂ ਅੱਗੇ ਸਹਿਜ ਆ। ਤੇ ਮਹਾਰਾਜ ਕਹਿੰਦੇ ਜਦੋਂ ਇਸ ਅਵਸਥਾ ਵਿੱਚ ਆਪਾਂ ਸੁੰਨ 'ਚ ਪ੍ਰਵੇਸ਼ ਕਰਾਂਗੇ ਤੇ ਮਹਾਰਾਜ ਕਹਿੰਦੇ ਉੱਥੇ ਫਿਰ ਮਹਾਰਾਜ ਆਪਣੇ ਕੋਲੋਂ ਸੇਵਾ ਲੈਣਗੇ। ਕਹਿੰਦੇ ਉੱਥੇ ਫਿਰ ਮਹਾਰਾਜ ਸੇਵਾ ਲੈਂਦੇ ਆ। ਜਿਹੜਾ ਮਨ ਤ੍ਰੈ ਗੁਣਾਂ ਦੇ ਵਿੱਚ ਆ, ਫੁਰਨੇ ਨੇ ਜਿਹਦੇ ਰੁਕਦੇ, ਤੇ ਉਹ ਸੇਵਾ ਨਹੀਂ ਕਰ ਸਕਦਾ, ਕਿਉਂਕਿ ਉੱਥੇ ਉਹ ਮਹਾਰਾਜ ਕਹਿੰਦੇ ਨਾ ਵੀ ਸੇਵਾ ਕਰਨ ਵਾਸਤੇ ਨਿਸ਼ਕਾਮ ਹੋਣਾ ਪੈਂਦਾ, ਸੇਵਾ ਕਰਤ ਹੋਏ ਨਿਹਕਾਮੀ। ਤੇ ਜਿਹੜਾ ਮਨ ਵਿਚਾਰਾਂ ਵਿੱਚ ਉਹ ਸੇਵਾ ਨਹੀਂ ਕਰ ਸਕਦਾ।
ਤੇ ਇਸ ਕਰਕੇ ਆਪਾਂ ਜਿਹੜੀ ਇਹ ਆ ਸੇਵਾ ਵਾ, ਜਿਹੜਾ ਆਪਾਂ ਭਗਤੀ ਕਰ ਰਹੇ, ਸਿਮਰਨ ਕਰ ਰਹੇ, ਸੇਵਾ ਹੋ ਰਹੀ ਪ੍ਰਮਾਤਮਾ ਦੀ, ਉਹਦੀ ਵਡਿਆਈ ਆਪਾਂ ਸਾਰਿਆਂ ਨੇ ਇਸੇ ਤਰ੍ਹਾਂ ਸਿਮਰਨ ਕਰਦੇ ਰਹਿਣਾ।
ਇਸ ਕਰਕੇ
ਜਦੋਂ ਸਿਮਰਨ ਕਰਾਂਗੇ, ਆਪੇ ਬਚਨ ਸਾਡੇ ਹਿਰਦੇ 'ਚ ਵਸ ਜਾਣੇ। ਇਹਨੂੰ ਕਹਿੰਦੇ ਸਤਿਗੁਰੂ ਕੀ ਬਾਣੀ ਨੂੰ ਆਪਾਂ ਮ- ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਸੋ
ਇੱਕ ਮਿੰਟ।
ਵਾਹਿਗੁਰੂ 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 ਵਾਹਿਗੁਰੂ।